ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਹੁਣ ਨਵਾਂ ਵਿਊ। ਜਾਓ ਜੀ, ਇਹ ਪਾਰਕ ਨਹੀਂ ਹੈ, ਇਹ ਸ਼ਹੀਦਾਂ ਦੀ ਯਾਦਗਾਰੀ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਆ ਗਿਆ ਜੀ, ਅਲੱਗ-ਅਲੱਗ ਵਿਊ ਹੈ ਜੀ ਇੱਥੇ ਦਾ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਇੱਥੇ ਫੁੱਲ ਲੱਗੇ ਹੋਏ ਨੇ ਪਾਰਕ ਦੇ ਵਿੱਚ। ਇਹ ਅੱਗੇ ਇਹਨਾਂ ਦੀ ਯਾਦ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਕੂਕਾ ਸ਼ਹੀਦੀ ਸਮਾਰਕ ਮਾਲੇਰਕੋਟਲਾ ਦਾ ਨੀਂਹ ਪੱਥਰ ਪਰਮ ਪੂਜਿਆ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਮਹਾਰਾਜ 24 ਜੂਨ 1993 ਨੂੰ ਰੱਖਿਆ ਗਿਆ।
24 ਜੂਨ।
ਕਿੰਨਾ ਹਾੜ ਹੈ ਜੀ?
ਇਹ ਮੈਨੂੰ ਲੱਗਦਾ 11 ਹੀ ਹਾੜ
11 ਹਾੜ।
11 ਹਾੜ 2040।
11 ਹਾੜ 40 ਹੋਣਾ।
ਹਾਂਜੀ, ਕੂਕਾ ਸ਼ਹੀਦੀ ਯਾਦਗਾਰੀ ਟਰਸਟ ਸ੍ਰੀ ਭੈਣੀ ਸਾਹਿਬ।
ਜਗ੍ਹਾ ਜੋ ਦਿੱਤੀ ਗਈ ਸੀਗੀ ਤੇ ਉਸ ਸਮੇਂ ਸਰਦਾਰ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਸੀਗੇ ਤੇ ਸਤਿਗੁਰੂ ਜਗਜੀਤ ਸਿੰਘ ਜੀ ਦੁਆਰਾ ਇਹਨਾਂ ਦਾ ਮਸਤਕਾਂ ਨਾਲ ਨੀਂਹ ਪੱਥਰ ਰੱਖਿਆ ਗਿਆ ਸੀਗਾ 24 ਜੂਨ 1993 ਦੇ ਵਿੱਚ, ਤੇ ਉਸ ਸਮੇਂ ਵਿਸ਼ਾਲ ਪ੍ਰਧਾਨਗੀ ਕੂਕਾ ਯਾਦਗਾਰੀ ਟਰਸਟ ਸ੍ਰੀ ਭੈਣੀ ਸਾਹਿਬ।
ਇਹ ਦਿਖਾਉਂਦੇ ਆ ਜੀ ਤੁਹਾਨੂੰ ਆਪਾਂ।
ਕੋਈ ਨਹੀਂ ਹੈਗਾ ਚੱਕਰ
ਦਾਦੀ, ਚੁੱਚੂ ਆ ਰਿਹਾ।
ਬੇਟਾ, ਉਧਰ ਵਾਸ਼ਰੂਮ ਹੈ, ਵਾਸ਼ਰੂਮ ਹੈ ਸਾਹਮਣੇ, ਉਧਰ ਜਾਇਓ।
ਉਹ ਸਾਹਮਣੇ ਵਾਸ਼ਰੂਮ ਨੇ।
66 ਕੂਕੇ ਸਿੰਘਾਂ ਦੀ ਸ਼ਹੀਦੀ ਯਾਦਗਾਰੀ।
66 ਕੂਕੇ ਸਿੰਘਾਂ ਦੀ ਸ਼ਹੀਦੀ ਯਾਦਗਾਰ।
ਜੀ।
ਇਹ ਤੁਸੀਂ ਦੇਖ ਸਕਦੇ ਹੋ।
ਇਹ ਖੰਡਾ ਸਾਹਿਬ,
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਗਾ ਖੰਡਾ ਸਾਹਿਬ ਬਾਰੇ।
ਇਹ ਖੰਡਾ ਬਣਿਆ ਹੋਇਆ ਜੀ, 66 ਸਿੰਘਾਂ ਦੀ ਯਾਦਗਾਰ ਬਣੀ ਹੋਈ ਹੈ ਤੇ 66 ਫੁੱਟ ਇਹਦੀ ਹਾਈਟ ਹੈ ਜੀ। ਤੇ ਇਹਦੇ ਜਿਹੜੇ ਗੋਲ ਦੇ ਵਿੱਚ ਹੋਲ ਬਣੇ ਹੋਏ ਨੇ, ਉਹ ਇਹਨਾਂ ਦੀ ਏਜ ਦੇ ਅਕੋਰਡਿੰਗ ਨੇ। ਤੇ ਇਹਦੇ ਵਿੱਚ ਇੱਕ 12 ਸਾਲ ਦਾ ਬੱਚਾ ਸੀ ਵਰਿਆਮ ਸਿੰਘ, ਜਿਹਦੀ ਛਾਤੀ ਤੇ ਗੋਲਾ ਫਿੱਟ ਨਹੀਂ ਸੀ ਆਉਂਦਾ ਤੇ ਜਦੋਂ ਤੋਪ ਚੱਲਦੀ ਸੀ ਗੋਲਾ ਸਿਰ ਦੇ ਉੱਪਰ ਦੀ ਜਾਂਦਾ ਸੀ ਤੇ ਅੰਗਰੇਜ਼ ਕਹਿੰਦੇ ਵੀ ਸਾਈਡ ਤੇ ਹੋ ਜਾ। ਉਹ ਕਹਿੰਦਾ ਮਿਲਿਆ ਤੂੰ ਕੌਣ ਹੁੰਦਾ ਇੰਨੀ ਗੱਲ ਕਹਿਣ ਵਾਲਾ? ਤੇ ਉਹਨੇ ਸਾਈਡ ਤੋਂ ਢੇਮਾ ਵੱਟੇ ਇਕੱਠੇ ਕਰਕੇ ਉਹਦੇ ਉੱਤੇ ਖੜਾ ਹੋਇਆ ਤੋਪ ਦਾ ਹਾਣੀ ਬਣਿਆ ਤੇ ਤੋਪ ਚੱਲੀ, ਤੁੰਬਾ ਤੁੰਬਾ ਕਰਕੇ ਉਡਾ ਦਿੱਤਾ ਗਿਆ। ਬਸ।
ਇਹ ਤੁਸੀਂ ਦੇਖ ਸਕਦੇ ਹੋ, ਬਿਲਡਿੰਗ ਬਹੁਤ ਸੁੰਦਰ ਤੇ ਬਿਊਟੀਫੁਲ ਹੈ। ਇਹ ਵੀ ਆਪਾਂ ਪੁੱਛਦੇ ਹਾਂ ਬਾਬਾ ਜੀ ਨੂੰ। ਬਾਬਾ ਜੀ, ਕਰੋ ਦੱਸੋ ਇਹਦੇ ਬਾਰੇ, ਕੀ ਹੈ ਇਹ?
ਇਹ ਜੀ ਆਪਣਾ ਗੋਲ ਹਾਲ ਬਣਾਇਆ ਹੋਇਆ ਹੈ। ਇਹਦੇ ਵਿੱਚ ਇਹ ਦੀਵਾਨ ਹਾਲ ਦੇ ਤੌਰ ਤੇ ਇਹਨੂੰ ਵਰਤਿਆ ਜਾਂਦਾ ਹੈ ਤੇ ਫਿਲਹਾਲ ਹਜੇ ਪੂਰਾ ਮੁਕੰਮਲ ਨਹੀਂ ਹੋਇਆ। ਜੇ ਮੁਕੰਮਲ ਹੋ ਜਾਏਗਾ ਤੇ ਦੀਵਾਨ ਹਾਲ ਦੇ ਤੌਰ ਤੇ ਇਸ ਚੀਜ਼ ਨੂੰ ਵਰਤਿਆ ਜਾਏਗਾ। ਬਾਕੀ ਤੁਸੀਂ ਦੇਖ ਸਕਦੇ ਹੋ, ਸੰਗਤ ਦੇ ਹਾਲ ਵਾਸਤੇ ਬਣਾਇਆ ਹੋਇਆ।
ਇਹ ਹੈਗਾ ਜੀ ਦੀਵਾਨ ਹਾਲ, ਜੋ ਸ਼ਹੀਦਾਂ ਦੀ ਯਾਦ ਦੇ ਉੱਤੇ ਬਣਾਇਆ ਗਿਆ ਹੈ ਤੇ ਇੱਥੇ ਮਤਲਬ ਦੀਵਾਨ ਆਣਗੇ ਤੇ ਪਰ ਹਜੇ ਇਹ ਬਿਲਡਿੰਗ ਪ੍ਰੋਪਰ ਹਜੇ ਬਣਦੀ ਪਈ ਹੈ, ਹਜੇ ਚਾਲੂ ਨਹੀਂ ਕੀਤੀ ਗਈ। ਜਦੋਂ ਇਹ ਪ੍ਰੋਪਰ ਬਣ ਗਈ ਤੇ ਚਾਲੂ ਹੋ ਜਾਏਗੀ ਤਾਂ ਫਿਰ ਇੱਥੇ ਦੀਵਾਨ ਸਜਿਆ ਕਰਨਗੇ ਜੀ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਵਿਊ। ਇਹ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਵਿਊ ਦੇਖ ਸਕਦੇ ਹੋ ਜੋ। ਇਹ ਹੈ ਜੀ ਸਿੱਖੀ ਸਵਾਭਿਮਾਨ ਦੀ ਸਥਾਪਤੀ, ਸਮਾਜ ਸੁਧਾਰ ਅਤੇ ਦੇਸ਼ ਦੀ ਆਜ਼ਾਦੀ ਲਈ 1857 ਵਿਸਾਖੀ ਵਾਲੇ ਦਿਨ ਨਾਮਧਾਰੀ ਸੰਤ ਖਾਲਸਾ ਦੀ ਸਿਰਜਣਾ। ਇਹ ਹੈ ਇਸਤਰੀਆਂ ਨੂੰ ਅੰਮ੍ਰਿਤ ਦੀ ਦਾਤ, 1 ਜੂਨ 1863 ਈਸਵੀ, ਪਿੰਡ ਸਿਆੜ, ਜ਼ਿਲ੍ਹਾ ਲੁਧਿਆਣਾ ਵਿੱਚ। ਇਹ ਦਾਜ ਰਹਿਤ ਅੰਤਰਜਾਤੀ ਸਮੂਹਿਕ ਵਿਆਹ ਗੁਰਮਤਿ ਆਨੰਦ ਮਰਿਆਦਾ ਦਾ ਸ਼ੁਭ ਆਰੰਭ 3 ਜੂਨ 1863 ਈਸਵੀ, ਪਿੰਡ ਖੋਟੇ, ਜ਼ਿਲ੍ਹਾ ਮੋਗਾ। ਇਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਤਸਵੀਰ ਲਗਾਈ ਗਈ ਹੈ, ਭਾਰਤ ਦੀ ਆਜ਼ਾਦੀ ਲਈ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਨਾਮਧਾਰੀ ਸਿੱਖ ਪ੍ਰਚਾਰ ਕਰਦੇ ਹੋਏ। ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, 1869 ਈਸਵੀ ਵਿੱਚ ਕਸ਼ਮੀਰ ਰਿਆਸਤ ਵਿੱਚ ਕੂਕਾ ਪਲਟਨ ਦੀ ਸਥਾਪਨਾ ਕੀਤੀ ਗਈ। ਇਹ ਤਸਵੀਰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ, ਸੂਬਾ ਲੱਖਾ ਸਿੰਘ ਜੀ ਦੀ ਅਤੇ ਸੂਬਾ ਸਾਹਿਬ ਸਿੰਘ ਘੋੜਿਆਂ ਉੱਤੇ ਸਵਾਰ ਸਨ ਤੇ ਸਰਦਾਰ ਹੀਰਾ ਸਿੰਘ ਜੀ ਅਤੇ ਲਹਿਣਾ ਸਿੰਘ ਜੀ, ਸਰਦਾਰ ਲਹਿਣਾ ਸਿੰਘ ਜੀ ਦਾ ਜੱਥਾ ਪੈਦਲ ਪ੍ਰਚਾਰ ਕਰਦੇ ਹੋਏ।
ਇਹ ਤੁਸੀਂ ਦੇਖ ਸਕਦੇ ਹੋ, ਦੇਸ਼ ਦੀ ਆਜ਼ਾਦੀ, ਸਮਾਜ ਸੁਧਾਰ ਅਤੇ ਸਿੱਖੀ ਸਵਾਭਿਮਾਨ ਜਗਾਉਣ ਲਈ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀਆਂ ਯਾਦ ਇਤਿਹਾਸ।
ਮਤਲਬ ਕਿ ਸਿੱਖੀ ਨੂੰ ਜਗਾਉਣ ਵਾਸਤੇ ਸਤਿਗੁਰੂ ਰਾਮ ਸਿੰਘ ਜੀ ਨੇ ਅਨੇਕ ਯਾਤਰਾਵਾਂ ਕੀਤੀਆਂ ਨੇ ਤੇ ਤੁਸੀਂ ਬਾਕੀ ਦੇਖ ਸਕਦੇ ਹੋ ਇਹਦੇ ਵਿੱਚ। ਇਹਦੇ ਵਿੱਚ ਟੋਟਲ ਇਹਨਾਂ ਨੇ ਬਾਈਕਾਟ ਕਰਤਾ ਵੀ ਅੰਗਰੇਜ਼ ਦੀ ਬਣਾਈ ਹੋਈ ਕੋਈ ਚੀਜ਼ ਨਹੀਂ ਜਾਣੀ ਹੈਗੀ। ਇਹਦੇ ਵਿੱਚ ਵੇਖੋ ਤੁਸੀਂ, ਅਦਾਲਤਾਂ ਦਾ ਬਾਈਕਾਟ ਕਰਤਾ, ਆਪਣੀ ਪੰਚਾਇਤ ਦੀ ਸਥਾਪਨਾ ਕਰਤੀ ਤੇ ਅੰਗਰੇਜ਼ੀ ਸਕੂਲਾਂ ਦਾ ਬਾਈਕਾਟ ਕੀਤਾ ਵੀ ਆਪਣਾ ਪੜ੍ਹਾਏ। ਫਿਰ ਅੰਗਰੇਜ਼ੀ ਡਾਕ ਦਾ ਬਾਈਕਾਟ ਕੀਤਾ, ਕੂਕਾ ਡਾਕ ਪ੍ਰਬੰਧ ਦੀ ਸਥਾਪਨਾ ਕਰਤੀ। ਅੰਗਰੇਜ਼ ਦੀ ਬਣਾਈ ਹੋਈ ਆ ਵਿਦੇਸ਼ੀ ਸਮਾਨ ਦਾ ਬਾਈਕਾਟ ਕੀਤਾ ਗਿਆ, ਸਵਦੇਸ਼ੀ ਵਸਤਾਂ ਦੀ। ਫਿਰ ਰੇਲ ਤੇ ਨਹੀਂ ਚੜ੍ਹਨਾ, ਅੰਗਰੇਜ਼ੀ ਰੇਲਾਂ ਦਾ ਬਾਈਕਾਟ ਕੀਤਾ, ਆਵਾਜਾਈ ਦੇ ਆਪਣੇ ਸਾਧਨ ਕਰ ਦਿੱਤੇ ਗਏ।
ਇਹ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਸੂਬਾ ਸਾਹਿਬ ਸਿੰਘ ਰਾਹੀ ਨੇਪਾਲ ਨਾਲ ਅਤੇ ਸੂਬਾ ਗੁਰਚਰਨ ਸਿੰਘ ਜੀ ਰਾਹੀ ਰੂਸ ਨਾਲ ਰਾਜਸੀ ਸੰਬੰਧ ਬਣਾਏ।
ਰਾਜਸੀ ਸੰਬੰਧ ਬਣਾਏ ਸੀਗੇ ਨੇਪਾਲ ਨਾਲ, ਰੂਸ ਨਾਲ, ਹਰ ਸੰਬੰਧ ਬਣਾਏ।
ਠੀਕ ਹੈ ਜੀ। ਤੇ ਅੱਗੇ ਅਫਗਾਨਿਸਤਾਨ ਦੇ ਅਮੀਰ ਅਬਦੁਲ ਰਜ਼ਾਕ ਦੇ ਦੋ ਪੁੱਤਰ ਸ੍ਰੀ ਭੈਣੀ ਸਾਹਿਬ ਵਿਖੇ ਸਤਿਗੁਰੂ ਰਾਮ ਸਿੰਘ ਜੀ ਦੇ ਨਾਲ ਵਾਰਤਾਲਾਪ ਕਰਦੇ ਹੋਏ।
ਇਹਦੇ ਵਿੱਚ ਦੱਸਿਆ ਗਿਆ ਵੀ ਅੰਗਰੇਜ਼ੀ ਸਰਕਾਰ ਨੇ ਸਤਿਗੁਰੂ ਰਾਮ ਸਿੰਘ ਭੈਣੀ ਸਾਹਿਬ ਨਜ਼ਰਬੰਦ ਕਰ ਦਿੱਤਾ ਗਿਆ। ਸੂਬਿਆਂ ਦੁਆਰਾ ਪ੍ਰਚਾਰ ਕਰਨ ਦੀ ਪਾਬੰਦੀ ਲਗਾ ਦਿੱਤੀ ਗਈ। ਫਿਰ ਅੰਗਰੇਜ਼ ਅਫਸਰ ਨੇ ਪੁੱਛਿਆ, "ਬਾਬਾ ਸਾਹਿਬ, ਅਬ ਕਿਆ ਕਰੋਗੇ?" ਸਤਿਗੁਰੂ ਜੀ ਨੇ ਫਰਮਾਇਆ, "ਬਿੱਲਿਆ, ਮੈਂ ਘਰ ਘਰ ਰਾਮ ਸਿੰਘ ਪੈਦਾ ਕਰ ਦਿਆਂ।" ਬਸ ਇੱਥੇ ਲਿਖਿਆ ਜੀ, ਕੋਈ ਗੱਲ ਨਹੀਂ। ਇਹ ਅੰਮ੍ਰਿਤਸਰ ਦਾ ਹੈਗਾ, ਲਹਿਣਾ ਸਿੰਘ, ਬਹਿਲਾ ਸਿੰਘ, ਹਾਕਮ ਸਿੰਘ। ਤੇ ਇਹਦੇ ਵਿੱਚ ਕੀ ਹੋਇਆ, ਅੰਮ੍ਰਿਤਸਰ ਦਾ ਹੈਗਾ, ਜਦੋਂ ਨੂੰ ਫਾਂਸੀ ਦਿੱਤੀ ਗਈ ਹੈ, ਕਹਿੰਦੇ ਸਾਡੇ ਗਲ 'ਚ ਜਿਹੜਾ ਰੱਸਾ ਉਹ ਰੇਸ਼ਮ ਦਾ ਹੋਵੇ, ਜੱਲਾਦ ਸਾਨੂੰ ਹੱਥ ਨਾ ਲਾਵੇ। ਠੀਕ ਹੈ, ਤੇ ਅਸੀਂ ਅੰਮ੍ਰਿਤਸਰ ਸਰੋਵਰ ਦੇ ਇਸ਼ਨਾਨ ਕਰਕੇ ਢੋਲਕੀ ਛੈਣਾ ਦੀਵਾਨ ਲਾ ਕੇ ਫਿਰ ਅਸੀਂ ਇਸ ਜਗ੍ਹਾ ਤੇ ਪਹੁੰਚੇ ਜਿੱਥੇ ਸਾਨੂੰ ਫਾਂਸੀ ਦਿੱਤੀ ਜਾਣੀ ਹੈ। ਤੇ ਜਦੋਂ ਇਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਸੀਗੀ ਤੇ ਪੂਰੀ ਨਹੀਂ ਸੀ ਆਉਂਦੀ ਪ੍ਰੋਪਰ। ਤੇ ਉਹ ਕਹਿੰਦੇ ਵੀ ਕੀ ਚੱਕਰ ਕੀ ਹੈ? ਉਹ ਇਹਨਾਂ ਨੇ ਗਊਆਂ ਛਡਾਈਆਂ ਸੀਗੀਆਂ, ਉਹ ਗਊਆਂ ਥੱਲੇ ਆ ਕੇ ਸਿਰ ਦਿੰਦੀਆਂ ਸੀਗੀਆਂ ਤੇ ਉਹ ਇਹਨਾਂ ਨੂੰ ਸ਼ਹੀਦੀ ਨਹੀਂ ਸੀ ਪਾਉਣ ਦਿੰਦੀਆਂ। ਫਿਰ ਇਹਨਾਂ ਨੇ ਅਰਦਾਸ ਕੀਤੀ ਵੀ ਹੇ ਗਊ ਮਾਤਾ, ਵੀ ਅਸੀਂ ਫਿਰ ਕਿਸੇ ਮਾਂ ਦੀ ਕੁੱਖ ਚ ਆਵਾਂਗੇ, ਜਨਮ ਲਵਾਂਗੇ, ਫਿਰ ਦੁਬਾਰਾ ਆਵਾਂਗੇ। ਤੇ ਫਿਰ ਸਾਈਡ ਤੇ ਫਿਰ ਇਹਨਾਂ ਨੂੰ ਮਤਲਬ ਕਿ ਉਹ ਫਾਂਸੀ ਦਿੱਤੀ ਗਈ। ਇਹ ਰਾਏਕੋਟ ਵਿਖੇ ਤੇ ਗੁਰਮੁਖ ਸਿੰਘ, ਮੰਗਲ ਸਿੰਘ, ਮਸਤਾਨ ਸਿੰਘ, 5 ਅਗਸਤ 1871, ਰਾਏਕੋਟ ਫਾਂਸੀ।
ਸ੍ਰੀ ਗੁਰਮੁਖ ਸਿੰਘ ਜੀ, ਸ੍ਰੀ ਮੰਗਲ ਸਿੰਘ ਜੀ ਅਤੇ ਸ੍ਰੀ ਮਸਤਾਨ ਸਿੰਘ ਜੀ ਨੂੰ ਅੰਗਰੇਜ਼ ਨੇ 5 ਅਗਸਤ 1871 ਈਸਵੀ ਨੂੰ ਰਾਏਕੋਟ ਵਿਖੇ ਫਾਂਸੀ ਦੇ ਕੇ ਸ਼ਹੀਦ ਕੀਤਾ।
ਮਸਤਾਨ ਸਿੰਘ ਰਾਏਕੋਟ ਵੀ ਆਪਣਾ ਇਸ ਤਰ੍ਹਾਂ ਦੀ ਬਣਿਆ ਹੋਇਆ।
ਠੀਕ ਹੈ ਜੀ।
ਰਾਏਕੋਟ ਵੀ ਹੈ, ਲੁਧਿਆਣੇ ਵੀ ਹੈ। ਲੁਧਿਆਣੇ ਦਾ ਸੂਬਾ ਗਿਆਨੀ ਰਤਨ ਸਿੰਘ, ਸੰਤ ਰਤਨ ਸਿੰਘ, 26 ਨਵੰਬਰ 1800।
ਇਹ ਹੈਗਾ ਜੀ ਸੂਬਾ ਗਿਆਨੀ ਰਤਨ ਸਿੰਘ ਜੀ ਅਤੇ ਸੰਤ ਰਤਨ ਸਿੰਘ ਜੀ ਨੂੰ 26 ਨਵੰਬਰ 1871 ਈਸਵੀ ਨੂੰ ਲੁਧਿਆਣਾ ਵਿਖੇ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ।
ਇਹ ਉਹੀ ਆ, ਮਤਲਬ ਕਿ ਇਹ ਜਦੋਂ 1872 ਨੂੰ ਤੋਪਾਂ ਦਾ ਕੀਤਾ ਗਿਆ।
ਇਹ ਮਾਲੇਰਕੋਟਲਾ ਦੀ ਇਤਿਹਾਸ ਦੀ ਤਸਵੀਰ ਹੈਗੀ ਆ।
ਵਰਿਆਮ ਸਿੰਘ ਮਧਰੇ ਕੱਦ ਦਾ ਸੀਗਾ ਤੇ ਉਹ ਢਿੰਮ ਵੱਟੇ ਇਕੱਠੇ ਕਰਕੇ ਖੜਾ ਹੋ ਗਿਆ ਉੱਤੇ ਤੇ ਤੋਪ ਦਾ ਹਾਣੀ ਬਣਿਆ ਤੇ ਫਿਰ ਤੁੰਬਾ ਤੁੰਬਾ ਕਰਕੇ ਉਡਾ ਦਿੱਤਾ ਗਿਆ। ਤੇ ਇਹ ਸੀਗੇ ਇਹ 12 ਸਾਲ ਦੇ ਸੀਗੇ ਬਿਸ਼ਨ ਸਿੰਘ ਤੇ ਇਹ ਪਟਿਆਲੇ ਦੇ ਰਾਜੇ ਵੱਲੋਂ ਸਿਫਾਰਸ਼ ਸੀ ਵੀ ਕਿਸ ਹਿਸਾਬ ਨਾਲ ਛੱਡਿਆ ਜਾਵੇ। ਤੇ ਅੰਗਰੇਜ਼ ਦੀ ਮੇਮ ਕਹਿੰਦੀ ਵੀ ਕਿੰਨਾ ਸੋਹਣਾ ਬੱਚਾ ਹੈ, ਆਜ਼ਾਦੀ ਗੁਲਾਮੀ ਬਾਰੇ ਕੀ ਪਤਾ ਇਹਨੂੰ। ਤੇ ਉਹ ਅੰਗਰੇਜ਼ ਕਹਿੰਦਾ ਵੀ ਇਹਨੂੰ ਮੈਂ ਛੱਡ ਦਿਆਂਗਾ, ਇੰਨੀ ਗੱਲ ਕਹਿ ਦੇ ਬਾਬਾ ਰਾਮ ਸਿੰਘ ਦਾ ਸਿੱਖ ਨਹੀਂ। ਤੇ ਮੇਮ ਕਹਿੰਦੀ ਆ ਬੱਚੇ ਕੋਲ ਹੁਣੇ ਕਹਾ ਦਿੰਦੀ ਆ ਮੈਂ। ਤੇ ਅੰਗਰੇਜ਼ ਦਾੜ੍ਹੀ ਲੰਬੀ ਸੀ ਤੇ ਕੱਦ ਲੰਬਾ ਸੀ, ਬੱਚੇ ਦਾ ਕੱਦ ਮਧਰਾ ਸੀਗਾ। ਤੇ ਉਹ ਇੰਨੀ ਗੱਲ ਉਹ ਕਹਿੰਦਾ, ਉਹ ਬੜਾ ਖੁਸ਼ ਹੋਇਆ, ਕਹਿੰਦਾ ਮੈਂ ਆਪਣੇ ਇਤਿਹਾਸ ਆਪਣੇ ਕਾਪੀ ਦੇ ਪੰਨੇ 'ਤੇ ਲਿਖਾਂਗਾ ਵੀ ਇੱਕ ਨਾਮਧਾਰੀ ਸਿੱਖ ਮੇਰੇ ਕੋਲ ਮਾਫੀ ਮੰਗ ਰਿਹਾ। ਤੇ ਜਦੋਂ ਇੰਨੀ ਗੱਲ ਸੁਣਨ ਵਾਸਤੇ ਨੀਵਾਂ ਹੋਇਆ, ਉਹ ਦੋਵੇਂ ਹੱਥ ਘੁੱਟ ਕੇ ਦਾੜ੍ਹੀ ਨੂੰ ਪਾ ਲਏ। ਕਹਿੰਦਾ ਕੀ ਕਿਹਾ ਵੀ ਬਿੱਲਿਆ ਵੀ ਇਸ ਤਰ੍ਹਾਂ ਕਹਾ, ਮੈਂ ਇਸ ਤਰ੍ਹਾਂ ਇਹ ਗੱਲ ਨਹੀਂ ਕਹਿ ਸਕਦਾ। ਤੇ ਉਹਨੇ ਫਿਰ ਮਤਲਬ ਕਿ ਉਹਨਾਂ ਨੇ ਕੋਲ ਖੜੇ ਸਿਪਾਹੀ ਖੜੇ ਸੀ, ਉਹਨਾਂ ਨੇ ਤਲਵਾਰ ਨਾਲ ਫਿਰ ਸ਼ਹੀਦ ਕੀਤਾ ਗਿਆ। ਇਹ ਸੇਮ ਹੀ ਆ ਉਹ ਚੀਜ਼ ਮੈਂ ਤੁਹਾਨੂੰ ਹੁਣ ਦੱਸ ਕੇ ਹਟਿਆ। ਇਹ 1800 ਜਨਵਰੀ 1872 ਅੱਧੀ ਰਾਤ ਵੇਲੇ ਸਤਿਗੁਰੂ ਰਾਮ ਸਿੰਘ ਕੈਦ ਕਰਕੇ ਅੰਗਰੇਜ਼ ਗੌਰਮੈਂਟ ਲੈ ਗਈ ਸੀਗੀ। ਉਦੋਂ ਉਸ ਵਕਤ ਦਾ ਇਤਿਹਾਸ ਹੈ। ਪ੍ਰਮੁੱਖ ਸੂਬਿਆਂ ਨਾਲ ਸੇਵਕ ਨਾਨੋ ਸਿੰਘ ਸ੍ਰੀ ਭੈਣੀ ਸਾਹਿਬ ਇੱਕ ਸਤਿਗੁਰੂ ਜੀ ਨਜ਼ਰਬੰਦ ਕੀਤੇ ਗਏ।
ਇਹ ਤਸਵੀਰ ਸਤਿਗੁਰੂ ਰਾਮ ਸਿੰਘ ਜੀ ਨੂੰ ਲੁਧਿਆਣਾ ਸਟੇਸ਼ਨ ਤੋਂ ਸਪੈਸ਼ਲ ਰੇਲ ਗੱਡੀ ਰਾਹੀਂ 18 ਜਨਵਰੀ 1872 ਈਸਵੀ ਸਵੇਰੇ 4 ਵਜੇ ਇਲਾਹਾਬਾਦ ਲਈ ਰਵਾਨਾ ਕੀਤਾ।
ਹਾਂਜੀ, ਹਾਂਜੀ, ਇੱਥੋਂ ਲੈ ਗਏ ਜੀ। ਪਹਿਲਾਂ ਇੱਥੋਂ ਗੱਡੀ 'ਚ ਲੈ ਗਏ ਜੀ ਜੀ ਹਾਂਜੀ, ਪਹਿਲਾਂ ਇੱਥੋਂ ਲੈ ਗਏ, ਇੱਥੋਂ ਫਿਰ ਇਹਨਾਂ ਨੂੰ ਲੁਧਿਆਣੇ ਜੰਕਸ਼ਨ ਲੈ ਗਏ। ਲੁਧਿਆਣੇ ਜੰਕਸ਼ਨ ਤੋਂ ਫਿਰ ਇਹਨਾਂ ਨੂੰ ਮਤਲਬ ਕਿ 4 ਵਜੇ ਗੱਡੀ ਰਾਹੀਂ ਇਲਾਹਾਬਾਦ ਲਈ ਰਵਾਨਾ ਕੀਤਾ ਗਿਆ। ਉਸ ਤੋਂ ਇਲਾਹਾਬਾਦ ਤੋਂ ਫਿਰ ਇਹਨਾਂ ਨੂੰ ਸਤਿਗੁਰੂ ਰਾਮ ਸਿੰਘ ਦੇਸ਼ ਨਿਕਾਲਾ ਦੇ ਕੇ ਸਮੁੰਦਰੀ ਜਹਾਜ਼ ਰਾਹੀਂ ਕਲਕੱਤੇ ਤੋਂ ਯੰਗੂਨ 11 ਮਾਰਚ 1872 ਨੂੰ ਰਵਾਨਾ ਕੀਤਾ ਗਿਆ।
ਇਹ ਤਸਵੀਰ ਜ਼ਾਹਰ ਕਰਦੀ ਆ ਕਿ ਸ੍ਰੀ ਸਤਿਗੁਰੂ ਦਾ ਰਾਮਦਾਸ ਸਿੰਘ ਜੀ ਨੂੰ ਦੇਸ਼ ਨਿਕਾਲਾ ਦੇ ਕੇ ਸਮੁੰਦਰੀ ਜਹਾਜ਼ ਰਾਹੀਂ ਕੋਲਕਾਤਾ ਤੋਂ ਯੰਗੂਨ 11 ਮਾਰਚ 1872 ਈਸਵੀ ਨੂੰ ਸ਼ਾਮ 7 ਵਜੇ ਰਵਾਨਾ ਕੀਤਾ ਗਿਆ।
ਇਹ ਭਾਰਤ ਦੀ ਆਜ਼ਾਦੀ ਲਈ 19ਵੀਂ ਸਦੀ ਵਿੱਚ ਅੰਗਰੇਜ਼ਾਂ ਵੱਲੋਂ ਨਾਮਧਾਰੀ ਸਿੱਖਾਂ ਨੂੰ ਪੱਥਰਾਂ ਨਾਲ ਬੰਨ੍ਹ ਕੇ ਸਮੁੰਦਰ ਵਿੱਚ ਡੋਬ ਕੇ ਸ਼ਹੀਦ ਕੀਤਾ ਗਿਆ।
ਇਹ ਨਾਮਧਾਰੀ ਸਿੱਖ ਸਜ਼ਾਵਾਂ ਭੁਗਤਦੇ ਹੋਏ ਕਾਲੇ ਪਾਣੀ ਦੀ ਸਜ਼ਾ ਦੇ ਦਿੱਤੀ, ਜਿਹੜੇ ਨਾਮਧਾਰੀ ਸਿੱਖ ਬਚ ਗਏ ਸਤਿਗੁਰੂ ਰਾਮ ਸਿੰਘ ਜੀ ਨਾਲ ਜਿਹੜੇ ਨਾਲ ਗਏ ਸੀਗੇ, ਕੋਈ ਕੁੱਲੂ ਫੇਰਦਾ, ਕੋਈ ਪੱਥਰ ਕੁੱਟਦਾ, ਇਸ ਤਰ੍ਹਾਂ ਕਰਕੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ ਨਾਮਧਾਰੀ ਸਿੰਘਾਂ ਨੂੰ। ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਇਸ ਦੇ ਵਿੱਚ ਇਹ ਦਿਖਾਇਆ ਗਿਆ ਵੀ ਸਤਿਗੁਰੂ ਰਾਮ ਸਿੰਘ ਜੀ ਤੋਂ ਬਾਅਦ ਸਤਿਗੁਰੂ ਹਰੀ ਸਿੰਘ ਨੂੰ ਗੱਦੀ ਤੇ ਬਿਠਾ ਦਿੱਤਾ ਗਿਆ। ਉਸ ਤੋਂ ਬਾਅਦ ਵੀ ਡਿਊਟੀ ਬਣਾ ਦਿੱਤੀ ਗਈ ਵੀ ਕੋਈ ਵੀ ਜਿਹੜਾ ਸਤਿਗੁਰੂ ਰਾਮ ਹਰੀ ਸਿੰਘ ਜੀ ਦੇ ਦਰਸ਼ਨ ਕਰਨ ਆਉਂਦਾ ਸੀ, ਉਹਨੂੰ ਪਹਿਲਾਂ ਉੱਥੇ ਰਜਿਸਟਰ ਦੇ ਵਿੱਚ ਹਾਜ਼ਰੀ ਲਗਾਉਣੀ ਪੈਂਦੀ ਸੀ, ਕਿੱਥੋਂ ਆਇਆ, ਕੀ ਸਾਰਾ ਕੁਝ, ਪਿੰਡ ਦਾ ਨਾਮ, ਫਿਰ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ ਜਾਂਦੀ।